ਚੱਲ, ਮੈਂ ਦੇਣੀ ਤੈਨੂੰ ਬਣਾ ਕੇ, ਵੇਖਦੀ ਕੀ ਪਿਆ ਰਸੋਈ 'ਚ। ਚੱਲ।
ਚਲੋ।
ਘੜੀ ਕੁ ਲੇਟ ਜਾਈਏ, ਸਾਰਾ ਦਿਨ ਥੱਕ ਜਾਈਦਾ ਏਦਾਂ ਹੀ।
ਅੰਸ਼ ਤੁਹਾਡੇ ਵੱਲ ਆਇਆ ਸੀ, ਉਹਨੂੰ ਭੁੱਖ ਲੱਗੀ ਸੀ, ਉਹਨੂੰ ਮੈਂ ਤੁਹਾਡੇ ਵੱਲ ਭੇਜਿਆ ਸੀ ਕਿ ਜਾ ਆਪਣੀ ਵੱਡੀ ਮੰਮਾ ਕੋਲ ਤੇ ਚਾਚੀ ਕੋਲ ਕੁਝ ਲੈ ਲੈ ਖਾਣ ਲਈ, ਤੇ ਤੁਸੀਂ ਉਹਨੂੰ ਫਿਰ ਵਾਪਸ ਭੇਜ ਦਿੱਤਾ। ਉੱਤੋਂ ਤੁਸੀਂ ਕਹਿ ਤਾ ਜਾ ਕੇ ਰਸੋਈ 'ਚ ਆਪ ਲੱਭ ਲਾ। ਤੁਹਾਨੂੰ ਵੀ ਪਤਾ ਭਾਬੀ, ਉਹ ਬੱਚਾ ਹੈਗਾ, ਉਹਨੂੰ ਉੱਥੇ ਕੀ ਪਤਾ ਕੀ ਦਾ ਕਿੱਥੇ ਰੱਖੀ ਕਿੱਥੇ ਨਹੀਂ। ਨਾਲੇ ਤੁਸੀਂ ਵੀ ਹੈਗੇ ਜੇ, ਪ੍ਰੀਤ ਆ, ਮੰਮੀ ਜੀ ਆ, ਉਹਨਾਂ ਨੂੰ ਵੀ ਤੇ ਕਹਿ ਸਕਦੇ ਸੀ ਨਾ।
ਮੇਰੇ ਵੱਲ ਨਾ ਤੱਕੋ ਏਦਾਂ, ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਜਿੰਨਾ ਮੈਂ ਅੱਜ ਕਰ ਦਿੱਤਾ ਹੈ। ਮੇਰੇ ਵੱਲ ਨਾ ਦੇਖੋ।
ਹਾਂ ਬਈ, ਇਹਦੇ 'ਚ ਹਿੰਮਤ ਨਹੀਂ ਗੀ, ਸਾਰੀ ਹਿੰਮਤ ਮੈਂ ਲੈ ਕੇ ਬੈਠੀ ਹੋਈ ਆ। ਵੇਖ ਸਿਮਰਤ, ਅਸੀਂ ਤੈਨੂੰ ਕੋਈ ਕੰਮ ਨਹੀਂ ਕਹਿੰਦੇਗੇ, ਆਪਣੀ ਮਰਜ਼ੀ ਨਾਲ ਤੂੰ ਜਿੰਨਾ ਕਰੇ ਸੋ ਕਰੇ। ਮੈਂ ਇਹਦੇ ਹਿੱਸੇ ਦਾ ਵੀ ਸਾਰਾ ਕੰਮ ਕਰ ਜਾਂਦੀ ਆ, ਤੇ ਘਰ ਦਾ ਤਾਂ ਵੈਸੇ ਹੀ ਮੈਂ ਕਰਦੀ ਰਹਿੰਦੀ, ਹਿੱਸਾ ਕਾਹਦਾ, ਕੰਮ 'ਚ ਸਭ ਤੋਂ ਜ਼ਿਆਦਾ ਹਿੱਸਾ ਮੇਰਾ, ਕਰਨਾ ਮੈਂ ਸਭ ਕੁਛ, ਤੇ ਜਦੋਂ ਵੰਡਣ 'ਚ ਹੋਵੇ ਉਦੋਂ ਸਾਰਿਆਂ ਦਾ। ਤੇ ਦੂਜੀ ਗੱਲ, ਮੈਂ ਸਾਰਾ ਦਿਨ ਥੱਕ ਜਾਂਦੀ ਆ, ਸਵੇਰ ਦੀ ਉੱਠੀ ਆਂ, ਤੈਨੂੰ ਪਤਾ ਨਾ ਮੰਨਤ ਨੇ ਕਾਲਜ ਜਾਣਾ ਹੁੰਦਾ ਵੈ, ਉਹਦਾ ਵੀ ਸਾਰਾ ਤਿਆਰ ਕਰਨਾ ਹੁੰਦਾ ਰੋਟੀ ਪਾਣੀ, ਉਹ ਬਾਹਰ ਤਾਂ ਖਾਂਦੀ ਘੱਟ ਹੈ, ਉਹਨੂੰ ਨਾਲ ਟਿਫਨ ਵੀ ਦੇਣਾ ਪੈਂਦਾ ਹੈਗਾ ਵਾ। ਕੁੜੀਆਂ ਬਾਹਰ ਖਾ ਲੈਂਦੀਆਂ, ਮੇਰੀ ਤੇ ਕੁੜੀ ਖਾਂਦੀ ਨਹੀਂ ਬਾਹਰ ਦਾ, ਮੈਨੂੰ ਤਾਂ ਡਬਲ ਡਬਲ ਜ਼ਿੰਮੇਵਾਰੀ ਉਹਦੇ ਵੱਲ ਪਈ ਹੁੰਦੀ ਹੈ। ਤੇ ਮੈਂ ਹੁਣ ਮਸਾਂ ਥੱਕੀ ਟੁੱਟੀ ਲੇਟਣ ਲੱਗੀ ਘੜੀ ਕੁ, ਤੇ ਤੁਸੀਂ ਮੈਨੂੰ ਫੇਰ ਚੌਂਕੇ 'ਚ ਵਾੜਨ ਦਾ ਡਰਾਮਾ ਕਰ ਦਿੰਦੇ ਹੋ। ਆਹ ਕੋਈ ਗੱਲ ਚੰਗੀ ਥੋੜ੍ਹੀ ਹੈਗੀ ਹੈ।
ਭਾਬੀ, ਮੇਰੇ ਕੋਲ ਵੀ ਜਿੰਨਾ ਹੁੰਦਾ ਨਾ, ਮੈਂ ਰੋਜ਼ ਹੀ ਤੁਹਾਡੇ ਨਾਲ ਹੀ ਕਰਾਉਂਦੀ ਆ। ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ, ਮੈਂ ਇਸੇ ਕਰਕੇ ਅੰਸ਼ ਨੂੰ ਤੁਹਾਡੇ ਵੱਲ ਭੇਜਿਆ ਕਿ ਤੁਸੀਂ ਕੁਝ ਨੂੰ ਬਣਾ ਕੇ ਖਵਾ ਦਿਓ।
ਪਹਿਲੇ ਵਾਲੀਆਂ ਗੱਲਾਂ ਹੋਰ ਸੀ। ਘਰ ਦਾ ਕੰਮ ਆਪਸ 'ਚ ਹੁਣ ਵੰਡ ਕੇ ਕਰ ਲਈਏ ਤੇ ਬਿਹਤਰ ਹੈ। ਮੇਰਾ ਤਾਂ ਕੋਈ ਇੰਨਾ ਕੰਮ ਹੁੰਦਾ ਨਹੀਂ, ਮੈਂ ਫਿਰ ਵੀ ਦੂਣਾ ਕਰ ਜਾਂਦੀ ਹਾਂ, ਠੀਕ ਹੈ? ਤੇ ਇਹ ਹੁਣ ਵਾਰਾ ਨਹੀਂ ਖਾਣਾ ਮੇਰੇ ਕੋਲੋਂ, ਚਾਹੇ ਪ੍ਰੀਤ ਹੈ ਤੇ ਚਾਹੇ ਤੂੰ ਹੈ, ਆਪਣੇ ਆਪਣੇ ਹਿੱਸੇ ਦਾ ਕੰਮ ਕਰ ਲਓ। ਚਲੋ ਪ੍ਰੀਤ ਦਾ ਵੀ ਕੋਈ ਖਾਸ ਨਹੀਂ, ਨਾ ਅਜੇ ਕੋਈ ਬਾਲ ਬੱਚਾ ਤੇ ਨਾ ਕੋਈ ਉਹਦੇ ਤੇ ਇੰਨੀ ਜ਼ਿੰਮੇਵਾਰੀ। ਮੇਰੀ ਤੇ ਇੱਕ ਕੁੜੀ ਹੈ, ਸਿਆਣੀ ਹੈ, ਕੋਈ ਇੰਨਾ ਖਲੇਰਾ ਵੀ ਨਹੀਂ ਪਾਉਂਦੀ ਗੀ। ਥੋੜ੍ਹਾ ਬਹੁਤਾ ਉਹਦਾ ਟਿਫਨ ਦਾ ਕੰਮ ਹੁੰਦਾ ਨਾਲ ਭੇਜਣ ਦਾ, ਉਹ ਮੇਰਾ ਵੱਧ ਹੁੰਦਾ, ਉਹ ਮੈਂ ਕਰ ਦਿੰਦੀ ਹੁੰਦੀ ਹਾਂ। ਮੇਨ ਕੰਮ ਹੈ ਤੇਰਾ, ਤੇਰੇ ਬੱਚੇ ਨੇ ਛੋਟੇ, ਖਲੇਰਾ ਵੀ ਦੂਣਾ ਪਾਉਂਦੇ ਤੇ ਭਾਂਡਾ ਵੀ ਦੂਣਾ ਜੂਠਾ ਕਰਦੇ ਨੇ, ਤੇ ਕੰਮ ਤੇ ਤੇਰੇ ਵੱਲ ਜ਼ਿਆਦਾ ਆਉਂਦਾ ਹੈ। ਤੇ ਬਿਹਤਰ ਇਹੀ ਹੈ ਕਿ ਹੁਣ ਕੰਮ ਅਸੀਂ ਵੰਡ ਲਈਏ ਆਪਸ 'ਚ, ਤੇ ਆਪਣੇ ਆਪਣੇ ਹਿੱਸੇ ਦਾ ਆਪਣਾ ਕੰਮ ਕਰੀਏ, ਨਾ ਕੋਈ ਕਿਸੇ ਨੂੰ ਹਿੜਕ ਦੇਵੇ ਤੇ ਨਾ ਕੋਈ ਝਿੜਕ ਦੇਵੇ, ਨਾਲ ਆਰਾਮ ਨਾਲ ਰਵਾਂਗੇ ਤੇ ਲੜਾਈ ਵੀ ਨਹੀਂ ਕਿਸੇ ਗੱਲ ਦੀ। ਇਹ ਸੋਚ ਲਾ ਹੁਣ ਤੂੰ।
ਵਾਹ ਭਾਬੀ, ਬਸ ਇਹੋ ਸੁਣਨ ਵਾਲਾ ਰਹਿ ਗਿਆ ਸੀ ਇੱਥੇ। ਜੇ ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ, ਅੱਜ ਹੀ ਮੈਂ ਅੰਸ਼ ਨੂੰ ਤੁਹਾਡੇ ਵੱਲ ਭੇਜਿਆ ਕਿ ਇਹਨੂੰ ਕੁਝ ਬਣਾ ਕੇ ਖਵਾ ਦਿਓ, ਤੁਸੀਂ ਅੱਜ ਹੀ ਕੰਮ ਵੰਡਣ ਦੇ ਸੁਣਾ ਦਿੱਤਾ। ਮੈਂ ਇੰਨਾ ਰੋਜ਼ ਕੰਮ ਕਰਦੀ, ਉਹਨਾਂ ਦੇ ਹੁੰਦਿਆਂ ਵੀ ਕਰਦੀ ਰਹੀ ਤੇ ਹੁਣ ਵੀ ਮੈਂ ਓਨਾ ਹੀ ਕਰਦੀ ਆ, ਨਾ ਮੈਂ ਤੁਹਾਨੂੰ ਕਦੀ ਕਿਹਾ। ਤੇ ਅੱਜ ਤੁਸੀਂ ਇੰਨੀ ਜਲਦੀ ਮੈਨੂੰ ਸੁਣਾਤਾ ਕਿ ਹਿੱਸਾ ਵੰਡ ਲਓ, ਆਪੋ ਆਪਣਾ ਕਰਨ ਦੇ ਆਪੋ। ਤੁਹਾਨੂੰ ਵੀ ਪਤਾ ਵਾ ਕਿ ਮੈਂ ਕਿਹੜੇ ਦੁੱਖ ਚੋਂ ਨਿਕਲਦੀ ਆ, ਉੱਤੋਂ ਤੁਸੀਂ ਮੈਨੂੰ ਏਡੀ ਜਲਦੀ ਹਿੱਸੇ ਵੰਡਣ ਦੀ ਗੱਲ ਸੁਣਾਤੀ। ਕਹਿੰਦੇ ਹੁੰਦੇ ਨਾ, ਜਿਸ ਤਨ ਤੇ ਲੱਗਦੀ ਉਹੀ ਜਾਣੇ।
ਸਿਮਰਤ, ਤੇਰਾ ਘਰ ਵਾਲਾ ਹੀ ਨਹੀਂ ਸੀ ਉਹ ਖਾਲੀ, ਮੇਰਾ ਵੀ ਦਿਓਰ ਸੀ। ਸੁਣਨ ਚਾਹੀ ਗੱਲ, ਸਾਨੂੰ ਵੀ ਉਨਾ ਹੀ ਦੁੱਖ ਹੈਗਾ ਵਾ। ਪਰ ਹੁਣ ਦੁੱਖ ਨੂੰ ਕਿੰਨਾ ਚਿਰ ਲੈ ਕੇ ਬੈਠੇ ਰਹੀਏ? ਸੱਚ ਨੂੰ ਵੀ ਤਾਂ ਮੰਨਣਾ ਪੈਂਦਾ ਹੈ ਨਾ। ਅਸੀਂ ਮੰਨਦੇ ਹਾਂ ਕਿ ਘਰ ਵਾਲਾ ਤੇਰਾ ਦੁਨੀਆ 'ਚ ਨਹੀਂ ਰਿਹਾ, ਪਰ ਦੇਖ ਨਾ, ਘੜੀ ਦੀ ਸੂਈ ਟਿਕ ਟਿਕ ਕਰਨਾ ਬੰਦ ਨਹੀਂ ਕਰਦੀ, ਉਹ ਚਲਦੀ ਰਹਿੰਦੀ ਹੈ। ਤੇ ਕੰਮਕਾਰ, ਦੁਨੀਆਦਾਰੀ, ਉਹ ਤਾਂ ਸਾਨੂੰ ਚਲਾਉਣੀ ਪੈਂਦੀ ਹੈ। ਨਾਲ ਤੇਰਾ ਹੀ ਫੈਸਲਾ ਸੀ ਕਿ ਤੂੰ ਇਸੇ ਘਰ 'ਚ ਰਹਿਣਾ ਚਾਹੁੰਦੀ ਹੈ, ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ, ਤੇ ਫਿਰ ਜ਼ਿੰਮੇਵਾਰੀ ਪੂਰੀ ਕਰਨਾ ਆਪਣੀ। ਮੈਂ ਸਿਮਰਤ ਤੈਨੂੰ ਕੁਝ ਕਹਿ ਨਹੀਂ ਰਹੀ ਤੇ ਨਾ ਹੀ ਤੈਨੂੰ ਕੋਈ ਇਹੋ ਜਿਹਾ ਸੁਣਾ ਰਹੀ ਹਾਂ। ਸਿੱਧੀ ਜੀ ਗੱਲ ਹੈ, ਹੁਣ ਇਹ ਜ਼ਿੰਮੇਵਾਰੀ ਤੇਰੀ ਹੈ, ਬੱਚੇ ਤੇਰੇ ਨੇ ਛੋਟੇ ਛੋਟੇ, ਤੂੰ ਉਹਨਾਂ ਦਾ ਧਿਆਨ ਦੇ, ਟਾਈਮ ਨਾਲ ਖਾਣਾ ਪੀਣਾ ਦੇ। ਉਹਨਾਂ ਨੂੰ ਟਾਈਮ ਨਾਲ ਖਾਣਾ ਪੀਣਾ ਦੇਣ ਵਾਸਤੇ ਪਹਿਲਾਂ ਆਪਣੇ ਆਪ ਨੂੰ ਤੰਦਰੁਸਤ ਰੱਖ। ਜਿਹੜੀਆਂ ਦਿਮਾਗ 'ਚ ਪੁੱਠੀਆਂ ਸਿੱਧੀਆਂ ਸੋਚਾਂ ਪਾਈਆਂ ਨਾ ਕਿ ਫਲਾਣਾ ਤੈਨੂੰ ਕੁਛ ਕਹਿੰਦਾ ਵੈ ਜਾਂ ਤੇਰੇ ਨਾਲ ਵਰਤਾਓ ਮਾੜਾ ਕਰਦਾ, ਇਹ ਤਾਂ ਭੁੱਲ ਜਾ। ਇਹ ਤਾਂ ਦੁਨੀਆਦਾਰੀ ਹੈ। ਰੁੱਸਣਾ ਰੁਸਾਣਾ, ਥੋੜਾ ਹਸੀ ਮਜ਼ਾਕ ਤੇ ਥੋੜੀ ਝਿੜਕਬਾਜੀ, ਇਹ ਤਾਂ ਚੱਲਦੀ ਰਹਿੰਦੀ ਹੀ ਹੈ। ਮੈਂ ਤੈਨੂੰ ਕੁਛ ਗਲਤ ਨਹੀਂ ਕਹਿਣ ਦੀ। ਆਪਣੇ ਬੱਚਿਆਂ ਦਾ ਭਵਿੱਖ ਵੇਖ, ਉਹਨਾਂ ਨੂੰ ਖਵਾ ਪਿਆ, ਉਹਨਾਂ ਦਾ ਕੱਪੜਾ ਲੀੜਾ ਤੂੰ ਵੇਖ, ਉਹਨੂੰ ਕਿੱਥੇ ਲੈ ਕੇ ਜਾਣਾ ਬੱਚੇ ਨੂੰ, ਕਿੱਥੇ ਨਹੀਂ ਲੈ ਕੇ ਜਾਣਾ ਵੇਖ। ਅੱਗੋਂ ਉਹਨਾਂ ਨੇ ਸਿਆਣੇ ਹੋਣਾ ਹੈ, ਉਹਨਾਂ ਦਾ ਕੋਈ ਫਿਊਚਰ ਹੈ, ਉਹ ਤੂੰ ਹੀ ਉਹ ਸੋਚਣਾ ਹੈ। ਹੁਣ ਕਿਹੜਾ ਤੇਰਾ ਘਰ ਵਾਲਾ ਸਿਰ ਤੇ ਰਹਿ ਗਿਆ ਜਿਹੜਾ ਆ ਕੇ ਸੋਚੇਗਾ? ਸਿੱਧੀ ਜੀ ਤੇ ਗੱਲ ਹੈਗੀ ਹੈ।
ਨਾਲ ਅੰਜੂ ਦੀਦੀ ਦੀ ਗੱਲ ਬਿਲਕੁਲ ਸਹੀ ਹੈ। ਆਪਣੀ ਜ਼ਿੰਮੇਵਾਰੀ ਤੇ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਤੁਸੀਂ ਆਪ ਚੱਕੋ। ਬੱਚਿਆਂ ਨੇ ਸਕੂਲ ਆਉਣਾ ਜਾਣਾ, ਸਾਨੂੰ ਘਰ ਦੇ ਕੰਮ ਵੀ ਬਥੇਰੇ ਆ ਤੇ ਘਰਦਿਆਂ ਨੂੰ ਵੀ ਘਰ ਦੇ ਕੰਮ ਬਥੇਰੇ ਆ।
ਅੱਛਾ, ਮੈਂ ਕਿਉਂ ਵੇਖੂੰਗੀ? ਸਾਰਾ ਪਰਿਵਾਰ ਉਹਨਾਂ ਦੇ ਇੱਥੇ ਆ, ਇਸੇ ਕਰਕੇ ਤੇ ਮੈਂ ਇੱਥੇ ਰਹੀ ਆ ਕਿ ਤੁਸੀਂ ਸਾਰੇ ਜਾਣੇ ਮੇਰੇ ਨਾਲ ਜੇ। ਮੈਂ ਕਿਉਂ ਜਾਊਂਗੀ ਮਗਰ? ਉਹਦੇ ਵੱਡੇ ਪਾਪਾ ਹੈਗੇ, ਉਹਦੇ ਚਾਚੂ ਹੈਗੇ, ਉਹ ਆਪੇ ਵੇਖ ਲੈਣਗੇ। ਇੰਨਾ ਕੁ ਤੇ ਉਹ ਕਰ ਹੀ ਸਕਦੇ ਆ। ਅੱਗੇ ਵੀ ਤੇ ਕਰਦੇ ਹੀ, ਹੁਣ ਕਿਹੜਾ ਸਭ ਕੁਝ ਬਦਲ ਗਿਆ? ਬਸ ਉਹਨਾਂ ਦੇ ਜਾਣ ਨਾਲ ਹੀ ਸਾਰੀ ਚੀਜ਼ਾਂ ਬਦਲਦੀਆਂ ਤੁਸੀਂ।
ਉਹਦੇ ਕਹਿਣ ਦਾ ਮਤਲਬ ਹੈ ਕਿ ਬੰਦਿਆਂ ਨੂੰ ਹੁਣ ਕਾਰੋਬਾਰ ਵਿੱਚ ਵੀ ਵੇਖਣਾ ਹੈ। ਪਹਿਲਾਂ ਵੇਖ ਕਿੰਨਾ ਘਾਟਾ ਨੁਕਸਾਨ ਹੋਇਆ ਕਿਸੇ ਪਾਸੇ ਦਾ। ਤੈਨੂੰ ਤਾਂ ਕੁਛ ਅਜੇ ਪਤਾ ਹੀ ਨਹੀਂ ਗੱਲ ਦਾ। ਇਹਨੇ ਤੇਰੇ ਨਾਲ ਗੱਲ ਕੀਤੀ ਨਹੀਂ ਗੀ, ਨਾ ਹੀ ਅਸੀਂ ਤੇਰੇ ਨਾਲ ਕਰਨੀ ਹੈ ਗੱਲ। ਸਿੱਧੀ ਜੀ ਗੱਲ ਹੈ। ਅਜੇ ਤੇ ਸਾਗਰ ਨੂੰ ਵੀ ਵਿੱਚ ਬਿਠਾਉਣਾ ਤੇ ਗੱਲ ਹੋਣੀ ਹੈ। ਇਹ ਕੰਮ ਤੇਰੇ ਹੀ ਨੇ। ਬੰਦੇ ਕਿੱਥੇ ਜਾਣਗੇ ਬੱਚਿਆਂ ਨੂੰ ਸਕੂਲਾਂ 'ਚ ਲੈ ਕੇ? ਉਹ ਬਸਤੇ ਚੁੱਕ ਕੇ ਹੁਣ ਇਹੀ ਕੰਮ ਕਰਦੇ ਰਹਿਣਗੇ ਕਿ ਛੱਡ ਆ ਤੇ ਲੈ ਆ ਤੇ ਦੇ ਆ ਟਿਫਨ ਤੇ ਲੈ ਆ। ਆਹ ਕੰਮ ਨਹੀਂ ਹੋਣਾ, ਸਿੰਪਲ ਜੀ ਗੱਲ ਹੀ।
ਵਾਹ ਭਾਬੀ, ਬੜਾ ਸੋਹਣਾ ਮਿਹਣਾ ਦੇ ਦਿੱਤਾ ਤੁਸੀਂ। ਮੈਨੂੰ ਵੀ ਪਤਾ ਲੱਗ ਗਿਆ ਕਿ ਤੁਸੀਂ ਕਿੰਨਾ ਕੁ ਸਾਡਾ ਸੋਚਦੇ ਜੇ। ਰਹੀ ਗੱਲ ਮੇਰੇ ਬੱਚਿਆਂ ਦੀ, ਕੋਈ ਗੱਲ ਨਹੀਂ, ਮੈਂ ਆਪੇ ਵੇਖ ਲੂੰਗੀ। ਉਹਨਾਂ ਦਾ ਖਾਣਾ ਪੀਣਾ ਸਭ ਕੁਝ ਮੈਂ ਆਪੇ ਸਾਂਭ ਲੂੰਗੀ। ਇਹ ਗੱਲ ਜੇ ਅੱਜ ਉਹਨਾਂ ਦਾ ਪਿਓ ਨਹੀਂ ਰਿਹਾ ਤੇ ਮਾਂ ਜਿੰਦਾ ਵਾ, ਮੈਂ ਆਪੇ ਆਪਣੇ ਬੱਚੇ ਵੇਖ ਲੂੰਗੀ।
ਸਿਮਰਤ, ਦੱਸੋ ਬਈ, ਸਿੱਧੀ ਜੀ ਗੱਲ ਹੈ, ਤੇਰੀ ਜ਼ਿੰਮੇਵਾਰੀ ਤੂੰ ਹੀ ਭੁਗਤਾਏਂਗੀ। ਕਿੰਨੇ ਕੁ ਦਿਨ ਅਸੀਂ ਕਰਾਂਗੇ?
ਇਹ 'ਚ ਕਿਹੜਾ ਗੁੱਸਾ ਕਰਨ ਵਾਲੀ ਗੱਲ, ਸੱਚ ਹੀ ਤੇ ਕਿਹਾ ਹੈ।
ਪ੍ਰੀਤ, ਸਾਫ਼ ਜੀ ਗੱਲ ਹੈ, ਸਪਸ਼ਟ ਜੀ। ਹੁਣ ਤਾਂ ਹਰ ਪਾਸਿਓਂ ਅੱਡ ਹੋਣਾ ਹੀ ਪੈਣਾ ਹੈ। ਚਾਹੇ ਕੁਝ ਵੀ ਹੋਵੇ। ਅਸੀਂ ਕਿਉਂ ਕਿਸੇ ਦੀਆਂ ਜ਼ਿੰਮੇਵਾਰੀਆਂ ਪੂਰੀਆਂ ਕਰੀਏ?
ਸਾਡੇ ਬੰਦੇ
ਆਪਣੇ ਤੇ ਕੰਮ ਖਤਮ ਨਹੀਂ ਹੁੰਦੇ, ਤੇ ਤੁਹਾਡੇ ਵੀ ਸਹੇੜ ਕੇ ਬਹਿ ਜਾਈਏ।
ਨਾਲ ਦੀਦੀ, ਸਾਡੇ ਬੰਦੇ ਆਪਣਾ ਕੰਮ ਕਰਨਗੇ ਕਿ ਇਹਨਾਂ ਦੇ ਬੱਚਿਆਂ ਦਾ ਕੰਮ ਕਰਨਗੇ, ਦੱਸੋ?
ਬਿਲਕੁਲ, ਬਸ ਉਹ ਇਹਨਾਂ ਜੋਗੇ ਹੀ ਰਹਿ ਜਾਣਗੇ ਫਿਰ, ਆਪਣਾ ਪਰਿਵਾਰ ਤੇ ਭੁੱਲ ਜਾਣਗੇ।
ਹਾਂ।
ਆ ਗਈ ਐ?
ਹਾਂਜੀ।
ਕਿੱਥੇ ਲਾਈ ਸੀ ਇੰਨਾ ਟਾਈਮ ਤੂੰ, ਹੈਂ?
ਉਹ ਮੰਮਾ, ਤੁਹਾਨੂੰ ਪਤਾ ਹੀ ਹੈ ਮੇਰੀ ਅੱਜ ਫਰੈਂਡ ਦਾ ਬਰਥਡੇ ਹੈ।
ਆਹੋ ਸੱਚ, ਤੂੰ ਤਾਂ ਗਿਫਟ ਵੀ ਲਿਆ ਕੇ ਰੱਖਿਆ ਹੋਇਆ ਸੀ, ਲੈ ਕੇ ਨਹੀਂ ਗਈ ਫਿਰ?
ਹਾਂ।
ਕਦੋਂ ਜਾਣਾ ਈ?
ਮੰਮਾ, ਸਾਡਾ ਨਾ ਪਲਾਨ ਚੇਂਜ ਹੋ ਗਿਆ ਸੀ। ਹੁਣ ਇਹ ਪਲਾਨ ਬਣਿਆ ਕਿ ਅਸੀਂ ਉਹਦੇ ਘਰ ਜਾਵਾਂਗੇ ਰਾਤੀ ਤੇ ਉਹ ਸਾਨੂੰ ਡਿਨਰ ਵੀ ਕਰਾਏਗੀ।
ਅੱਛਾ, ਲੈ ਬੜੀ ਵਧੀਆ ਗੱਲ ਹੈ। ਪਾਪਾ ਨੂੰ ਕਹੋ ਤੈਨੂੰ ਛੱਡ ਆਣਗੇ ਤੇ ਤੈਨੂੰ ਰਾਤੀ ਲੈ ਵੀ ਆਣਗੇ।
ਹਾਂਜੀ।
ਤੂੰ ਫਿਕਰ ਨਾ ਕਿਸੇ ਗੱਲ ਦੀ ਕਰੀ। ਹੋਰ ਵੀ ਕੁਛ ਨਾਲ ਲੈ ਕੇ ਜਾਣਾ ਤਾਂ ਲੈ ਜਾਵੀਂ। ਅਰੇ ਤੂੰ ਰਾਤੀ ਰੋਟੀ ਨਹੀਂ ਘਰ ਖਾਣੀ ਹੋਣੀ?
ਨਹੀਂ, ਤੁਸੀਂ ਮੇਰੀ ਰੋਟੀ ਨਾ ਬਣਾਇਓ।
ਨਹੀਂ ਬਣਾਉਂਦੀ।
ਨਾਲੇ ਮੈਂ ਹੋਰ ਗੱਲ ਸੋਚੀ ਸੱਚ।
ਤੂੰ ਸੋਚਦੀ ਬੜਾ, ਤੂੰ ਬੋਲਿਆ ਕਰ ਫਟਾਫਟ।
ਮੈਂ ਅਨਮੋਲ ਤੇ ਅੰਸ਼ ਨੂੰ ਵੀ ਨਾਲ ਲੈ ਜਾ, ਉਹਨਾਂ ਦਾ ਵੀ ਦਿਲ ਲੱਗਾ ਰਹੂਗਾ। ਘਰ ਵਿਚਾਰੇ ਬੈਠੇ ਬੋਰ ਹੀ ਹੁੰਦੇ ਹੋਣੇ ਆ। ਹੈਗੇ ਕਿੱਥੇ ਹੋ?
ਬਸ
ਕੀ ਹੋਇਆ?
ਕੁਛ ਜ਼ਿਆਦਾ ਨਹੀਂ ਮੇਰੀ ਧੀ ਸੋਚਣ ਲੱਗ ਪਈ ਅੱਜ ਕੱਲ? ਆਪਣਾ ਸੋਚ, ਕੀ ਕਰਨਾ ਚਾਹਨੀ ਹੈ, ਆਪਣਾ ਸੋਚ, ਕਿੱਥੇ ਜਾਣਾ ਚਾਹਨੀ ਹੈ। ਪਹਿਲੀਆਂ ਸੋਚਾਂ ਖਤਮ ਕਰ ਦੇ। ਹੁਣ ਜਿੱਥੇ ਜਾਣਾ ਆਪਣਾ ਜਾ, ਆਪਣਾ ਵੇਖ, ਤੈਨੂੰ ਕੀ ਲੋੜ ਹੈ? ਨਾਲੋਂ ਤੇਰੇ ਹਾਣ ਦੇ ਨੇ, ਛੋਟੇ ਨੇ ਬਹੁਤ, ਉਹਨਾਂ ਨੂੰ ਤੂੰ ਉੱਥੇ ਲਿਜਾ ਕੇ ਕੀ ਕਰੇਂਗੀ? ਦੱਸੇਂਗੀ ਮੈਨੂੰ ਜਰਾ ਕੁਛ?
ਮੰਮਾ, ਘਰ ਬੈਠੇ ਵੀ ਤੇ ਬੋਰ ਹੀ ਹੁੰਦੇ ਆ, ਕੀ ਕਰਨ ਦੇ ਹੋ? ਅੱਗੇ ਵੇਖੋ, ਹੈਗੇ ਕਿੱਥੇ ਨੇ ਉਹ ਦੋਵੇਂ ਜਣੇ? ਅੱਗੇ ਤੇ ਕਿੰਨਾ ਖੇਲਦੇ ਹੁੰਦੇ ਨੇ, ਸਾਰੇ ਘਰ 'ਚ ਚਹਿਲ ਪਹਿਲ ਲੱਗੀ ਹੁੰਦੀ, ਹੈਗੇ ਕਿੱਥੇ ਨੇ ਉਹ? ਮੈਂ ਕਿੰਨੀ ਵਾਰੀ ਲੱਭ ਲਿਆ।
ਆਪਣੀ ਮਾਂ ਕੋਲ ਹੈਗੇ ਨੇ ਉੱਪਰ ਕਮਰੇ 'ਚ ਬੈਠੇ ਹੋਣੇ ਆ। ਤੂੰ ਵੀ ਬਹਿਣਾ ਹੋਣਾ ਜਾ ਕੇ। ਤੈਨੂੰ ਜੋ ਸਮਝਾਇਆ ਨਾ ਉਹੀ ਕਰ, ਨਹੀਂ ਤੇ ਪਾਪਾ ਨੂੰ ਮੈਂ ਕਹਿ ਦੇਣਾ ਇਸ ਵਾਰ।
ਮੰਮਾ, ਤੁਸੀਂ ਨਾ ਥੋੜਾ ਜਿਹਾ ਆਪਣਾ ਐਦਾਂ ਨਾ ਚੱਲਿਆ ਕਰੋ। ਵੇਖੋ, ਤੁਸੀਂ ਮਨਾ ਕੀਤਾ ਨਾ ਉਹਨਾਂ ਨੂੰ ਥੱਲੇ ਆਉਣ ਲਈ, ਤਾਂ ਹੀ ਉਹ ਉੱਪਰ ਗਏ ਹੋਣੇ ਨੇ। ਮੰਮਾ, ਤੁਹਾਨੂੰ ਮੈਂ ਕਿੰਨੀ ਵਾਰੀ ਸਮਝਾਇਆ, ਆਪਣੀਆਂ ਧੌਂਸ ਜੀ ਨਾ ਜਮਾਇਆ ਕਰੋ। ਹਾਂ।
ਅੱਛਾ, ਧੌਂਸ ਹੈ।
ਹਾਂ।
ਪਤਾ ਤੈਨੂੰ ਪਿਆਰ ਜ਼ਿਆਦਾ ਕਰਦੀ ਆ ਤੇ ਤੈਨੂੰ ਇਹਦਾ ਮਤਲਬ ਹੈ ਕਿ ਤੂੰ ਜੋ ਮਰਜ਼ੀ ਮੈਨੂੰ ਕਹਿ ਲਵੇਂਗੀ ਤੇ ਮੈਂ ਸੁਣ ਲਾਂਗੀ। ਗਾਹ ਪਤਾ ਕਿੰਨਾ ਥੱਲੇ ਪਾਉਂਦੇ ਨੇ ਜਦੋਂ ਬਹਿ ਜਾਂਦੇ ਨੇ। ਮਾਂ ਉਹਦੀ ਕੋਲੋਂ ਨਾ ਹੁਣ ਕੰਮ ਨਹੀਂ ਹੁੰਦਾ, ਸੋਚਾਂ 'ਚ ਪਈ ਰਹਿੰਦੀ ਹਰ ਟਾਈਮ। ਤੇ ਠੇਕਾ ਮੈਂ ਨਹੀਂ ਚੁੱਕਿਆ ਕੰਮ ਕਰਨ ਦਾ। ਜਾਂ ਤੇ ਫਿਰ ਸਿੱਖ ਲੈ ਤੂੰ ਵੀ ਘਰ ਦਾ ਕੰਮ ਕਰ ਲਿਆ ਕਰ, ਬਿਠਾ ਲਾ ਥੱਲੇ, ਪਾ ਲਾ ਗਾਹ ਜਿੰਨਾ ਪਵਾਉਣਾ ਈ। ਆਪਣੇ ਆਪਣੇ ਕਮਰੇ 'ਚ ਰਹਿਣ, ਆਪਣੇ ਕਮਰਿਆਂ 'ਚ ਗਾਹ ਪਾਉਣ ਤੇ ਜੋ ਮਰਜ਼ੀ ਕਰਨ। ਮੇਰੇ ਕੋਲ ਨਹੀਂ ਹੁੰਦਾ ਬਾਬਾ ਥੱਲੇ ਨਾ ਗਾਹ ਸਿਆਪਾ। ਤੇਰੀ ਚਾਚੀ ਵੀ ਇੰਨਾ ਕੰਮ ਨਹੀਂ ਕਰਦੀ, ਤੇ ਚਲੋ ਉਹਨੂੰ ਮੈਂ ਕਹਿ ਵੀ ਨਹੀਂ ਸਕਦੀ, ਉਹਦੇ ਕਿਹੜੇ ਬਾਲ ਬੱਚੇ ਗਏ ਆ। ਤੇ ਤੂੰ ਤਾਂ ਵੈਸੇ ਨਹੀਂ ਘਰ ਟਿਕਦੀ ਹੈਗੀ, ਤੇ ਖਲੇਰਾ ਕਿਹਦਾ? ਉਹਦੇ ਬੱਚਿਆਂ ਦਾ।
ਓ ਯਾਰ, ਜਾਓ ਮੰਮਾ, ਏਦਾਂ ਥੋੜੀ ਸੋਚੀਦਾ ਹੁੰਦਾ। ਅੱਗੇ ਤੁਸੀਂ ਏਦਾਂ ਸੋਚਦੇ ਸੀ?
ਹੁਣ ਇਹਦੇ 'ਚ ਚਾਚੀ ਦਾ ਕੀ ਕਸੂਰ ਹੈ ਜੇ ਚਾਚਾ ਜੀ ਨਹੀਂ ਰਹੇ?
ਦੇਖ ਮੰਨਤ, ਜਿੰਨੀ ਉਮਰ ਹੈ ਨਾ ਉਨੀ ਕੁ ਗੱਲ ਕਰ, ਬਾਹਲੀ ਜ਼ੁਬਾਨ ਨਾ ਚਲਾ, ਮੇਰੇ ਤੋਂ ਬਾਹਰ ਹੋ ਕੇ ਨਾ ਚੱਲ। ਮੈਂ ਤੈਨੂੰ ਉਦਣ ਵੀ ਸਮਝਾਇਆ ਸੀ ਕਿ ਜੇ ਮੈਂ ਕੁਝ ਕਰਦੀ ਵੀ ਆ ਨਾ ਤੇ ਇਹਦੇ 'ਚ ਤੁਹਾਡਾ ਹੀ ਕੁਝ ਭਲਾ ਹੈਗਾ ਵਾ, ਪਰ ਤੈਨੂੰ ਨਾ ਇਹ ਅੰਸ਼ ਤੇ ਅਨਮੋਲ ਨਾਲ ਕੁਝ ਜ਼ਿਆਦਾ ਹੀ ਪਿਆਰ ਪੈ ਗਿਆ। ਕਰੋ ਪਿਆਰ, ਭੈਣ ਭਰਾ ਨੇ ਠੀਕ ਹੈ, ਪਰ ਬੰਦੇ ਨੂੰ ਨਾ ਓਨੇ 'ਚ ਹੀ ਰੱਖੋ ਜਿੰਨੇ 'ਚ ਉਹ ਜੱਚਣ। ਸੁਣ ਲਿਆ?
ਤੈਨੂੰ ਕਿਹਾ ਨਾ ਥੱਲੇ ਨਾ ਉਤਰੀ, ਮੈਂ ਲਿਆਉਣੀ ਕੁਝ ਬਣਾ ਕੇ। ਵੱਡੀਆਂ ਮੈਨੂੰ ਮੇਰੀ ਜ਼ਿੰਮੇਵਾਰੀਆਂ ਸਮਝਾਉਣ ਵਾਲੀਆਂ। ਬੰਦਾ ਕੀ ਸਿਰ ਤੋਂ ਚਲ ਗਿਆ, ਇਹਨਾਂ ਦੇ ਅੱਖਾਂ ਹੀ ਮੱਥੇ ਤੇ ਆ ਗਈਆਂ। ਬੰਦਾ ਇਹਨਾਂ ਨੂੰ ਪੁੱਛੇ, ਅੱਗੇ ਵੀ ਤਾਂ ਸਾਰਾ ਘਰ ਦਾ ਕੰਮ ਹੁੰਦਾ ਸੀ, ਹੁਣ ਹੀ ਇਹਨਾਂ ਨੇ ਮੈਨੂੰ ਜਾਰੀਆਂ ਸੁਣਾਉਣ ਦਿਆ ਪੈਣੀਆਂ। ਅੱਗੇ ਵੀ ਤਾਂ ਬੱਚੇ ਸਕੂਲ ਜਾਂਦੇ ਸੀ, ਆਪ ਹੀ ਜਾਂਦੇ ਸੀ ਮਗਰ, ਅੱਗੇ ਕਿਹੜਾ ਮੈਂ ਜਾਂਦੀ ਸੀ। ਹੁਣ ਇਹ ਤੂੰ ਆਪਣੀ ਜ਼ਿੰਮੇਵਾਰੀ ਸਮਝ, ਤੂੰ ਮਗਰ ਜਾਇਆ ਕਰ ਬੱਚਿਆਂ ਦੇ। ਆਈਆਂ ਵੱਡੀਆਂ ਮੇਰੀ ਜ਼ਿੰਮੇਵਾਰੀਆਂ ਸਮਝਾਉਣ। ਪਹਿਲਾਂ ਤੇ ਮੇਰੇ ਅੱਗੇ ਪਿੱਛੇ ਤੁਰੀਆਂ ਫਿਰਦੀਆਂ ਰਹਿੰਦੀਆਂ ਹੁੰਦੀਆਂ ਸੀ ਕਿ ਸਿਮਰਤ ਤੂੰ ਬਹਿ ਜਾ, ਕੋਈ ਨਾ ਅਸੀਂ ਕੰਮ ਕਰ ਲੈਂਦੇ ਹਾਂ। ਆ ਛੋਟੀ ਮੇਰੇ ਅੱਗੇ ਪਿੱਛੇ ਰਹਿੰਦੀ ਹੁੰਦੀ ਸੀ ਤੇ ਵੱਡੀ ਉਹ ਵੀ ਕਹਿੰਦੀ ਹੁੰਦੀ ਕੋਈ ਗੱਲ ਨਹੀਂ ਤੂੰ ਬਹਿ ਜਾ, ਮੈਂ ਆਪੇ ਸਾਰਾ ਕੰਮ ਵੇਖ ਲੂੰ। ਤੇ ਹੁਣ ਤੇ ਕਿਤੇ ਮੈਂ ਨਹੀਂ।
ਲੈ ਭਾਬੀ, ਤੁਸੀਂ ਇਕੱਲੇ ਬੋਲੀ ਜਾਂਦੇ ਹੋ। ਮੇਰੀ ਗੱਲ ਸੁਣੋ, ਅੰਜੂ ਭਾਬੀ ਦੀ ਇੱਕ ਇੱਕ ਗੱਲ ਕਹੀ ਸਹੀ ਆ।
ਪ੍ਰੀਤ, ਤੂੰ ਤਾਂ ਮੈਨੂੰ ਸਮਝਾ ਹੀ ਨਾ ਨਾ, ਮੈਨੂੰ ਵੀ ਪਤਾ ਵਾ ਮੇਰਾ ਚੰਗਾ ਮਾੜਾ, ਤੇ ਜੋ ਕੋਈ ਤੁਸੀਂ ਮੈਨੂੰ ਸਮਝਾਉਂਦੇ ਜੀ ਨਾ, ਇਹ ਵੀ ਮੈਨੂੰ ਦਿਖਣ ਦਿਆ। ਪ੍ਰੀਤ, ਪਹਿਲਾਂ ਤੇ ਕਦੀ ਮੈਨੂੰ ਸਮਝਾਇਆ ਨਹੀਂ, ਨਾ ਤੂੰ ਕਦੀ ਸਮਝਾਇਆ ਸੀ ਤੇ ਨਾ ਭਾਬੀ ਨੇ। ਤੇ ਅੱਜ ਜਦੋਂ ਉਹ ਨਹੀਂ ਰਹੇ ਤੇ ਤੁਸੀਂ ਮੈਨੂੰ ਜ਼ਿੰਮੇਵਾਰੀਆਂ ਸਮਝਾਉਣ ਦਿਆ ਪਈਆਂ ਕਿ ਭਾਬੀ ਆਹ ਚੀਜ਼ ਨਹੀਂ ਇੱਦਾਂ ਕਰ ਲੈਣੀ ਚਾਹੀਦੀ ਹੈ। ਪਹਿਲਾਂ ਵੀ ਤਾਂ ਸਭ ਕੁਝ ਹੁੰਦਾ ਸੀ, ਹੁਣ ਕੋਈ ਜ਼ਿਆਦਾ ਹੋਣਾ ਇਸ ਘਰ 'ਚ।
ਭਾਬੀ, ਇਹ 'ਚ ਲੜਾਈ ਵਾਲੀ ਗੱਲ ਤੇ ਹੈ ਹੀ ਨਹੀਂ ਕੋਈ ਵੀ। ਅੰਜੂ ਭਾਬੀ ਨੇ ਸਹੀ ਤੇ ਕਿਹਾ ਹੈ। ਦੇਖੋ, ਤੁਸੀਂ ਹੁਣ ਆਪਣੀ ਜ਼ਿੰਮੇਵਾਰੀ ਸਾਂਭਣੀ ਆ। ਹੁਣ ਅੰਜੂ ਭਾਬੀ ਦੀ ਵੀ ਉਮਰ ਹੁੰਦੀ ਜਾਂਦੀ, ਦੇਖੋ ਉਹਨਾਂ ਨੇ ਆਪਣੀ ਕੁੜੀ ਵੱਲ ਵੀ ਵੇਖਣਾ, ਹੁਣ ਉਹ ਕੁੜੀ ਵੀ ਉਹਨਾਂ ਦੇ ਜਵਾਨ। ਤੇ ਮੇਰੇ ਕੋਲ ਸਾਫ਼ ਜੀ ਗੱਲ ਜੀ, ਮੇਰੇ ਕੋਲ ਨਹੀਂ ਜੇ ਇੰਨਾ ਹੋਣਾ, ਮੈਂ ਆਪਣਾ ਆਪ ਵੀ ਵੇਖਣਾ।
ਘਰ ਦਾ ਸਾਰਾ ਕੰਮ ਤੇ ਮੇਰੇ ਸਿਰ ਤੇ ਹੀ ਹੈ ਨਾ। ਮੇਰੇ ਹੀ ਬੱਚੇ ਇਸ ਘਰ 'ਚ ਖਰਾਬ ਕਰਦੇ, ਹੋਰ ਤਾਂ ਕੋਈ ਹੁੰਦਾ ਨਹੀਂ ਨਾ। ਉਹੋ ਹੀ ਇਸ ਘਰ 'ਚ ਰੌਲਾ ਰੌਲਾ ਪਾਉਂਦੇ।
ਦੇਖੋ ਭਾਬੀ, ਜੋ ਚੱਲ ਗਿਆ ਸੋ ਉਹਨੂੰ ਛੱਡੋ ਹੁਣ। ਯਾਦਾਂ ਇਸ ਸਾਰੇ ਜ਼ਿੰਦਗੀ ਨਹੀਂ ਕੱਟੀ ਜਾਂਦੀ। ਤਦੇ ਤਾਂ ਤੁਹਾਨੂੰ ਕਿਹਾ ਸੀ ਕੋਈ ਫੈਸਲਾ ਲੈ ਲਓ। ਦੀਦੀ।
ਹਾਂ।
ਮੈਂ ਗਈ ਸੀ ਰਸੋਈ 'ਚ।
ਫਿਰ?
ਬੜਬੜ ਕਰਨ ਦੀ ਸੀ, ਮੈਨੂੰ ਲੱਗਦਾ ਉਹਨਾਂ ਨੇ ਸਾਡੀਆਂ ਗੱਲਾਂ ਦਾ ਨਾ ਗੁੱਸਾ ਕਰ ਲਿਆ।
ਕਰਦੀ ਤੇ ਕਰ ਲਵੇ ਗੁੱਸਾ, ਸਿੱਧੀ ਜੀ ਗੱਲ ਹੈ। ਹੁਣ ਗੱਲ ਤਾਂ ਕਰਨੀ ਸੀ ਕਲੀਅਰ ਤੇ ਸੋ ਮੈਂ ਕਰਤੀ, ਕਰਦੀ ਤੇ ਕਰੇ ਗੁੱਸਾ।
ਯਾਰ ਉਹ ਮੰਮੀ ਨੂੰ ਨਾ ਦੱਸ ਦੇ, ਮੈਂ ਵੀ ਮੰਮੀ ਨੂੰ ਕਹਿ ਕੇ ਸਾਨੂੰ ਝਿੜਕਾਂ ਪਾ ਦੂਗੀ।
ਮੰਮੀ ਨੂੰ ਕਹਿੰਦੀ ਹੈ ਨਾ, ਤੇ ਕਹਿ ਲਵੇ ਯਾਰ। ਵੇਖ, ਇੱਕ ਨਾ ਇੱਕ ਦਿਨ ਤੇ ਸਾਨੂੰ ਬੋਲਣਾ ਪੈਣਾ ਸੀ, ਤੇ ਕਰ ਲਵੇ ਜਿਹੜੀ ਗੱਲ ਕਰਨੀ ਹੈ। ਵੱਧ ਤੋਂ ਵੱਧ ਅੱਡ ਹੋਣ ਦੀ ਗੱਲ ਹੋਏਗੀ ਨਾ, ਸਗੋਂ ਵਧੀਆ ਉਹਦੇ ਵਾਸਤੇ ਵੀ ਤੇ ਸਾਡੇ ਵਾਸਤੇ ਵੀ।
ਬਹੁਤ ਵਧੀਆ ਕੀਤਾ ਦੀਦੀ ਤੁਸੀਂ ਤਾਂ ਜਿਹੜਾ ਬੋਲ ਪਏ ਹੋ। ਇਹਦੇ ਵਿੱਚ ਤਾਂ ਸਾਡਾ ਫਾਇਦਾ ਹੀ ਫਾਇਦਾ।
ਪਰ ਇੱਕ ਗੱਲ ਧਿਆਨ ਰੱਖੀ, ਤੂੰ ਨਾ ਹੁਣ ਪੱਲਾ ਛੱਡਦੀ ਮੇਰੇ ਤੋਂ, ਮੇਰੇ ਨਾਲ ਹੀ ਰਵੀਂ।
ਹੂੰ। ਨਹੀਂ ਨਹੀਂ, ਮੈਂ ਕਿਉਂ ਛੱਡਣਾ।
ਕੱਲ ਨੂੰ ਜਦੋਂ ਗੱਲ ਕਰਨੀ ਹੈ ਨਾ, ਨਾਲ ਵੀ ਤਾਂ ਖਲੋਤਾ ਹੋਣਾ ਚਾਹੀਦਾ।
ਹੂੰ।
ਐ ਨਾ ਹੋਵੇ ਗੱਲ ਉਧਰੋਂ ਕੋਈ ਚਲਦੀ ਹੋਵੇ ਤੇ ਤੂੰ ਪੱਲਾ ਛੱਡ ਦੇਵੇਂ।
ਨਹੀਂ ਨਹੀਂ ਭਾਬੀ, ਇੱਦਾਂ ਦੀ ਸੋਚ ਨਾ ਸੋਚੋ, ਮੈਂ ਨਹੀਂ ਤੁਹਾਡਾ ਪੱਲਾ ਛੱਡਦੀ।
ਵੇਖ, ਕਿਤੇ ਨਾ ਕਿਤੇ ਤੇ ਖਿਲਾਫ ਹੋਣਾ ਹੀ ਪੈਂਦਾ ਨਾ ਫਿਰ।
ਨਹੀਂ ਹੁੰਦੀ, ਟੈਨਸ਼ਨ ਨਾ ਲਓ ਤੁਸੀਂ। ਨਾਲੇ ਵਧੀਆ ਦੀਦੀ, ਅੱਡੋ ਅੱਡਾਂ ਦਾ ਫੈਸਲਾ। ਟੱਬਰਾਂ ਦੇ ਟੱਬਰਾਂ ਦੀ ਰੋਟੀ ਮੇਰੇ ਕੋਲ ਨਹੀਂ ਪੱਕਦੀ। ਨਾਲ ਮੈਂ ਕਿਤੇ ਕਿੰਨੀਆਂ ਖਾਣੀ, ਦੋ ਮੈਂ ਖਾਣੀ ਆ, ਦੋ ਮੇਰੇ ਘਰ ਵਾਲੇ ਨੇ ਖਾਣੀ ਆ।
ਗੱਲ ਤਾਂ ਸਹੀ ਹੈ। ਤੇ ਇੱਥੇ ਵੀ ਕਿੰਨੇ ਕੁ ਜੀ ਹੈਗੇ ਨੇ, ਮੰਮੀ ਨੇ ਜਿਹਦੇ ਨਾਲ ਰਹਿਣਾ ਹੋਏਗਾ, ਮੰਮੀ ਕਹਿ ਦੇਣ, ਸਿੱਧੀ ਜੀ ਗੱਲ ਹੈ।
ਹੂੰ।
ਨਾਲੇ ਆਉਂਦੇ ਆ ਨਾ, ਮੈਂ ਵੀ ਇਹਨਾਂ ਨਾਲ ਗੱਲ ਕਰ ਹੀ ਲੈਣੀ ਅੱਜ। ਲੱਗਦੇ ਹੱਥ ਗੱਲ ਹੋ ਜਾਵੇ ਤੇ ਚੰਗੀ ਹੈ। ਨਾਲ ਅੱਗੇ ਤੇ ਹੁੰਦਾ ਸੀ, ਜੋ ਕਹੇਗਾ ਨਾ ਉਹੀ ਇਹਨਾਂ ਨੇ ਸੁਣਨੀ ਹੁੰਦੀ ਸੀ, ਚੱਲ ਮੇਰਾ ਭਰਾ ਹੈ।
ਬਿਲਕੁਲ। ਹੂੰ। ਹੂੰ।
ਹੁਣ ਕਿਹਦੀ ਸੁਣਨੀ, ਹੁਣ ਤੇ ਇਹਨਾਂ ਦੀ ਸੁਣਨੀ ਹੋਏਗੀ।
ਹੂੰ।
ਸਾਗਰ ਵੀ ਸਾਡੇ ਨਾਲ ਹੀ ਖਲੋਵੇ, ਫੇਰ ਹੀ ਗੱਲ ਕਰਨ ਦਾ ਮਜ਼ਾ ਆਉਂਦਾ ਵੈ। ਸਮਝਾ ਦੀ ਸਾਗਰ ਨੂੰ ਫਿਰ ਤੂੰ।
ਤੁਸੀਂ ਟੈਨਸ਼ਨ ਨਾ ਲਓ, ਉਹ ਖਲੋਤੇ ਖਲੋਤੇ ਸਮਝੋ।
ਮੰਮੀ, ਬਣਾ ਦੋ ਯਾਰ ਕੁਛ, ਭੁੱਖ ਲੱਗੀ, ਇੰਨੀ ਦੇਰ ਦਾ ਕਹਿਣਾ ਪਿਆ ਵਾਂ।
ਅੰਸ਼, ਤੇਰੇ ਕੋਲ ਜੇਰਾ ਨਹੀਂ ਹੁੰਦਾ? ਮੈਂ ਦਹੀਂ ਆ ਨਾ ਕਰਨ, ਮੈਂ ਬਣਾ ਦੇਣੀ ਆ।
ਘੰਟਾ ਹੋ ਗਿਆ ਤੁਹਾਨੂੰ ਕਹਿੰਦਿਆਂ ਨੂੰ, ਬਣਾ ਦੋ, ਬਣਾ ਦੋ, ਬਣਾ ਦਿੰਦੇ, ਬਣਾ ਦਿੰਦੇ ਆ।
ਅੰਸ਼, ਤੇਰੇ 'ਚ ਸਬਰ ਹੋਣਾ ਚਾਹੀਦਾ।
ਕੀ ਤੁਸੀਂ ਕਿਨ ਕਿਨ ਲਾਈ ਆ? ਕੀ ਮੁੰਡੇ ਨੂੰ ਝਿੜਕੰਦੀ ਆ?
ਦਾਦੀ, ਇਹਨਾਂ ਨੂੰ ਕਦੋਂ ਦਾ ਕਿਹਾ ਬਣਾ ਦੋ ਕੁਛ, ਬਣਾ ਕੇ ਨਹੀਂ ਦਿੰਦੇ ਪਏ।
ਤੇ ਜਦੋਂ ਮੈਂ ਅੰਸ਼ ਤੈਨੂੰ ਮੈਂ ਕਿਹਾ ਨਾ ਮੈਂ ਬਣਾ ਦੇਣੀ, ਇਹ 'ਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਆ?
ਸਿਮਰਤ, ਕਿਉਂ ਝਿੜਕੰਦੀ ਉਹਨੂੰ? ਉਹ ਮੰਗਣ ਦੇ, ਤੈਨੂੰ ਬਣਾ ਕੇ ਦੇ। ਹਾਂ।
ਮੰਮੀ, ਬਣਾਉਣ ਹੀ ਲੱਗੀ ਆ ਨਾ, ਦੇਖਣ ਹੀ ਨਹੀਂ ਆ ਬਣਾਉਣ ਲਈ। ਮੈਨੂੰ ਤੇ ਕੁਝ ਦਿਖਣ ਹੀ ਨਹੀਂ ਦਿਆ, ਨਾ ਮੈਗੀ ਹੈਗੀ ਨਾ ਕੁਝ। ਮੈਨੂੰ ਤਾਂ ਸਮਝ ਨਹੀਂ ਆਉਂਦਾ, ਕੋਈ ਸਮਾਨ ਨਹੀਂ ਮੈਨੂੰ ਦਿਖਣ ਦਾ ਇੱਥੇ, ਕੋਈ ਹੈ ਹੀ ਨਹੀਂ ਇੱਥੇ ਕੋਈ ਚੀਜ਼।
ਤੇ ਅੰਜੂ ਨੂੰ ਪੁੱਛ।
ਮੰਮੀ, ਰਹਿਣ ਦੋ, ਇਹ ਮੇਰੀ ਜ਼ਿੰਮੇਵਾਰੀ, ਮੈਂ ਆਪੇ ਸਾਂਭ ਲੂੰਗੀ। ਕਿਸੇ ਨੂੰ ਕਹਿਣ ਦੀ ਕੋਈ ਲੋੜ ਨਹੀਂ ਕਿ ਉਹ ਆ ਕੇ ਕੁਝ ਕਰੇ ਉਹਨਾਂ ਲਈ। ਇੱਧਰ ਨੂੰ ਅੰਸ਼, ਇੱਥੇ ਖੜ ਜਾ ਹੁਣ।
ਕੀ ਹੋਇਆ? ਅੰਨੀ ਤਪੀ ਕਿਉਂ ਫਿਰਦੀ ਆ?
ਮੰਮੀ, ਤਪਾਣਾ ਤੇ ਹੋਰ ਫਿਰ ਕੀ ਕਰਾਂ? ਮੈਂ ਸਵੇਰ ਦੀ ਠੀਕ ਨਹੀਂ ਹੈਗੀ। ਮੈਂ ਅੰਸ਼ ਨੂੰ ਭੇਜਿਆ ਕਿ ਜਾ ਅੰਸ਼, ਵੱਡੀ ਮੰਮਾ ਨੇ ਜਾ ਕੇ ਕਹਿ ਰਹੇ ਤੈਨੂੰ ਦੋ ਫੁਲਕੇ ਲਾ ਕੇ ਦੇ ਦਿੰਦੇ, ਕੁਝ ਖਾਣ ਲਈ ਦੇ ਦਿੰਦੇ। ਇਹ ਗਿਆ ਤੇ ਇਹਨਾਂ ਨੇ ਗਾੜੀਆਂ ਉਹਨਾਂ ਨੇ ਦੱਸਿਆ ਕੀ ਕਹਿ ਦਿੱਤਾ ਕਿ ਜਾ ਆਪਣੀ ਮਾਂ ਨੂੰ ਜਾ ਕੇ ਕਹਿ, ਸਾਡੇ ਕੋਲ ਨਹੀਂ ਬਣਦੀ।
ਅੱਛਾ, ਅੱਦਾਂ ਕਹਿ, ਮੈਂ ਕਰਦੀ ਇਹਦੇ ਨਾਲ ਗੱਲ ਜਾ ਕੇ।
ਹਾਂਜੀ ਮੰਮੀ, ਕਰੋ ਇਹਨਾਂ ਨਾਲ ਗੱਲ। ਫਿਰ ਕੀ ਹੋ ਗਿਆ ਜੇ ਅੱਜ ਸਭ ਤੋਂ ਜ਼ਿਆਦਾ ਮੈਨੂੰ ਇਸ ਪਰਿਵਾਰ ਦੀ ਜ਼ਿਆਦਾ ਜ਼ਰੂਰਤ ਆ ਤੇ ਇਹ ਮੇਰਾ ਸਾਥ ਛੱਡੀ ਜਾਂਦੇ ਆ? ਜੇ ਮੇਰੇ ਤੇ ਏਡੀ ਵੱਡੀ ਮੁਸੀਬਤ ਬਾਣੀ ਆਈ ਆ, ਇਹਨਾਂ ਸਗੋਂ ਢਾਲ ਬਣ ਕੇ ਮੇਰੇ ਨਾਲ ਖਲੋਣਾ ਚਾਹੀਦਾ ਤੇ ਇਹ ਮੈਨੂੰ ਕੱਲਿਆਂ ਛੱਡ ਦਿੱਤਾ। ਤੁਹਾਨੂੰ ਪਤਾ ਨਾ ਮੰਮੀ, ਉਦੋਂ ਮੈਂ ਆਪਣੇ ਪੇਕਿਆਂ ਨੂੰ ਕਿਉਂ ਜਵਾਬ ਦਿੱਤਾ? ਇਸੇ ਕਰਕੇ ਦਿੱਤਾ ਕਿ ਨਹੀਂ, ਮੇਰਾ ਪਰਿਵਾਰ ਇੱਥੇ ਆ, ਮੇਰੇ ਸਾਰੇ ਜਾਣੇ ਇੱਥੇ ਆ, ਮੈਂ ਕਿੱਧਰ ਕਿਉਂ ਜਾਵਾਂ, ਮੈਂ ਕਿਉਂ ਦਰ ਦਰ ਦੇ ਧੱਕੇ ਖਾਵਾਂ? ਪਰ ਅੱਜ
ਕੋਈ ਨਹੀਂ ਸਿਮਰਤ, ਤੂੰ ਫਿਕਰ ਨਾ ਕਰ। ਮੈਂ ਤੈਨੂੰ ਪਹਿਲਾਂ ਵੀ ਕਿਹਾ ਤੇ ਮੈਂ ਤੈਨੂੰ ਹੁਣ ਵੀ ਕਹਿੰਦੀ ਕਿ ਮੈਂ ਤੇਰੇ ਨਾਲ ਆ ਨਾ, ਫਿਰ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਮੈਂ ਕਰਦੀ ਗੱਲ ਜਾ ਕੇ ਇਹਨਾਂ ਨਾਲ। ਵਾਹ, ਕਿੱਦਾਂ ਦੋਵੇਂ ਜਣੀਆਂ ਬੈਠੀਆਂ ਆ। ਕੀ ਤੁਸੀਂ ਦੋਨਾਂ ਨੇ ਘਰ ਦਾ ਮਾਹੌਲ ਬਣਾਇਆ ਆ?
ਅਸੀਂ ਅਸੀਂ ਕੀ ਕੀਤਾ ਹੈ?
ਅਸੀਂ ਕੀ ਬਣਾਇਆ ਮੰਮੀ?
ਮੁੰਡੇ ਨੇ ਤੁਹਾਡੇ ਕੋਲ ਰੋਟੀ ਮੰਗੀ ਤੇ ਤੁਸੀਂ ਅੱਗੋਂ ਕੀ ਜਵਾਬ ਦਿੱਤਾ ਉਹਨੂੰ?
ਮੰਮੀ, ਅਸੀਂ ਉਹਨੂੰ ਕੀ ਕਹਿਤਾ? ਥੱਕੇ ਟੁੱਟੇ ਅਸੀਂ ਬੈਠੇ ਸੀ, ਮੈਂ ਕਿਹਾ ਜਾ ਅੰਸ਼, ਜਾ ਕੇ ਉੱਥੇ ਰੋਟੀ ਪਈ ਹੋਈ ਹੈ ਪੁੱਤ, ਸਬਜ਼ੀ ਪਾ ਕੇ ਤੇ ਖਾ ਲਾ। ਇਹਦੇ ਚ ਉਹਨੂੰ ਅਸੀਂ ਕੀ ਗਲਤ ਕਹਿਤਾ ਹੈਗਾ ਵਾ?
ਅੱਗੇ ਉਹ ਆਪ ਪਾ ਕੇ ਖਾਂਦਾ ਹੈ? ਜੇ ਕੁਛ ਦੇ ਜਾਂਦੀ ਤੇ ਤੇਰਾ ਕੁਛ ਵਿਗੜ ਜਾਂਦਾ?
ਮੰਮੀ, ਉਹ ਇੰਨੇ ਜੋਗਾ ਹੋ ਗਿਆ ਵਾ ਕਿ ਪਲੇਟ ਫੜ ਕੇ ਕੁਝ ਪਾ ਕੇ ਖਾ ਸਕੇ। ਇੰਨਾ ਵੀ ਬੱਚੇ ਨੂੰ ਸਿਰ ਤੇ ਨਾ ਚੜਾਓ। ਨਾਲ ਅਸੀਂ ਪ੍ਰੀਤ ਕੀ ਗਲਤ ਉਹਨੂੰ ਕਹਿਤਾ? ਅੱਗੇ ਨਹੀਂ ਆਪੇ ਪਾ ਕੇ ਇਹ ਵੇਲੇ ਖਾ ਲੈਂਦਾ? ਫਰਿੱਜ ਭੰਨਦਾ ਰਹਿੰਦਾ ਵਾ, ਆਪੇ ਸ਼ਰਬਤ ਬਣਾ ਲਾ, ਆਪੇ ਸਭ ਕੁਝ ਕਰ ਲਾ। ਉਦੋਂ ਤਾਂ ਨਹੀਂ ਕੋਈ ਕੁਝ ਬੋਲਦਾ ਹੈਗਾ, ਅੱਜ ਤੁਸੀਂ ਬੋਲਣ ਲੱਗੇ ਹੈਗੇ ਹੋ।
ਅੰਜੂ, ਇੰਨਾ ਵੀ ਉਹ ਸਿਆਣਾ ਨਹੀਂਗਾ ਕਿ ਉਹ ਆਪ ਸਾਰੀਆਂ ਚੀਜ਼ਾਂ ਪਾ ਪਾ ਕੇ ਖਾਵੇ। ਤੇ ਜੇ ਮੰਨਤ ਸਿਮਰਤ ਨੂੰ ਕੋਈ ਕੰਮ ਕਵੇ ਤੇ ਕੀ ਉਹਨੂੰ ਨਹੀਂ ਕਰਕੇ ਦੇਗੀ? ਉਦੋਂ ਨਹੀਂ ਤੇਰੇ ਦਿਲ 'ਚ ਆ ਗੱਲ ਆਊਗੀ?
ਮੰਮੀ, ਮਾਂ ਉਹਦੀ ਅੰਦਰ ਲੇਟੀ ਹੈ ਆਰਾਮ ਨਾਲ, ਉਹ ਵੀ ਤਾਂ ਉੱਠ ਕੇ ਦੇ ਸਕਦੀ ਹੈ।
ਤੈਨੂੰ ਪਤਾ ਕਿ ਆਰਾਮ ਨਾਲ ਲੇਟੀ ਆ? ਤੂੰ ਵੇਖਿਆ ਉਹਨੂੰ ਆਰਾਮ ਨਾਲ ਲੇਟੀ ਆ? ਤੂੰ ਤੇ ਆਪ ਅੰਦਰ ਆ, ਤੈਨੂੰ ਕੀ ਪਤਾ ਬਾਹਰ ਕੀ ਹੁੰਦਿਆ ਵਾ? ਦੋਨੇ ਜਣੀਆਂ ਬਹਿ ਜਾਂਦੀਆਂ ਇੱਥੇ ਗੱਲਾਂ ਕਰਨ ਵਾਸਤੇ ਤੇ ਉਹਨੂੰ ਉਡਾ ਦਿੰਦੀ ਰਸੋਈ ਦੇ ਵਿੱਚ ਕੰਮ ਕਰਨ ਵਾਸਤੇ ਵੀ ਹੁਣ ਉਹਦਾ ਆਦਮੀ ਸਿਰ ਤੇ ਨਹੀਂ ਹੈਗਾ ਤੇ ਉਹਨੂੰ ਪੈਰਾਂ ਦੀ ਜੁੱਤੀ ਬਣਾ ਲਈਏ ਅਸੀਂ।
ਮੰਮੀ,
ਮੇਰੀ ਸੁਣ ਲਓ ਗੱਲ ਦੋਨੇ ਜਣੀਆਂ, ਜਿਹੜੀ ਤੁਹਾਡੇ ਦਿਲਾਂ ਵਿੱਚ ਹੈ ਨਾ, ਨੂੰਹਾਂ ਵਿੱਚ, ਉਹ ਨਹੀਂ ਜੇ ਮੈਂ ਹੋਣ ਦੇਣੀ। ਸਮਝ ਲੱਗ ਗਈ? ਮੈਨੂੰ ਸਭ ਪਤਾ ਤੁਸੀਂ ਦੋਨੇ ਕੀ ਚਾਹੁੰਦੀਆਂ ਜੇ ਤੇ ਕੀ ਤੁਹਾਡੇ ਦਿਮਾਗਾਂ 'ਚ ਦੋਨਾਂ ਦੇ ਗੰਦ ਘੁਲਣ ਦਿਆ ਨਾ, ਉਹਨੂੰ ਇੱਥੇ ਹੀ ਰੋਕ ਦੋ। ਆ ਨਾ ਵੇ ਕਿ ਮੇਰੇ ਤੋਂ ਬੁਰਾ ਫਿਰ ਕੋਈ ਨਹੀਂ ਹੋਣਾ ਕੱਲ ਨੂੰ। ਤੇ ਮੈਂ ਬੋਲਣ ਦਾ ਮੌਕਾ ਕਿਸੇ ਨੂੰ ਨਹੀਂ ਦੇਣਾ, ਕਿਉਂਕਿ ਇਸ ਘਰ 'ਚ ਨਾ ਹਜੇ ਮੈਂ ਜਿੰਦੀ ਆ, ਮਰ ਨਹੀਂ ਗਈ ਹਜੇ ਮੈਂ ਬੈਠੀ ਆ ਮੈਂ ਇਸ ਘਰ 'ਚ ਕਿ ਜਿਹੜੀ ਤੁਸੀਂ ਦੋਨੇ ਆਪਣੀ ਪ੍ਰਧਾਨਗੀ ਚਲਾਉਣ ਲੱਗ ਪਓ।
ਮੰਮੀ, ਮੰਮੀ, ਅਸੀਂ ਉਹਨੂੰ ਗਲਤੀ ਕੀ ਕਿਹਾ?
ਤੇ ਸਹੀ ਵੀ ਕੀ ਕਿਹਾ?
ਮੇਰੀ ਗੱਲ ਸੁਣੋ ਮੰਮੀ, ਬਹਿ ਜਾਓ।
ਅੱਜ ਤੇਰੇ ਨਿਆਣੇ ਨਹੀਂ ਨਾ ਹੈਗੇ, ਤੇਰੇ ਬੱਚੇ ਨਹੀਂ ਹੈਗੇ, ਕੱਲ ਨੂੰ ਤੇਰੇ ਵੀ ਹੋਣੇ ਆ। ਤੇਰੇ ਨਾਲ ਆਹ ਸਲੂਕ ਹੋਏਗਾ, ਬਰਦਾਸ਼ਤ ਕਰ ਲੇਂਗੀ? ਆਹੀ ਅੰਜੂ ਕੱਲ ਨੂੰ ਤੇਰੇ ਬੱਚਿਆਂ ਨਾਲ ਕਰੇਗੀ, ਬਰਦਾਸ਼ਤ ਕਰ ਲੇਂਗੀ?
ਮੰਮੀ, ਕੀ ਜ਼ਹਿਰ ਭਰੀ ਜਾਂਦੇ ਉਹਦੇ ਦਿਮਾਗ 'ਚ ਤੁਸੀਂ?
ਸੱਚ ਹੀ ਬੋਲਦੀ ਪਈ ਆ।
ਐਨਾ ਹਾਈਪਰ ਨਾ ਹੋਵੋ, ਬਹਿ ਜਾਓ ਇੱਕ ਮਿੰਟ। ਪ੍ਰੀਤ, ਬਹਿ ਜਾ।
ਬਹਿ ਜਾਨੀ ਆ, ਦੱਸੋ ਕੀ ਕਹਿਣਾ?
ਮੰਮੀ, ਕਿੰਨੀ ਕੁ ਸ਼ਰੀਰਾਂ 'ਚ ਜਾਨ ਹੈਗੀ ਹੈ? ਤੁਹਾਡੀ ਉਮਰ ਵੇਖੋ, ਕਿੰਨਾ ਕੁ ਕੰਮ ਤੁਸੀਂ ਵੀ ਕਰ ਲੋਗੇ ਤੇ ਕਿੰਨਾ ਕੁ ਅਸੀਂ ਕਰ ਲਾਂਗੇ। ਮੰਮੀ, ਆਪਣਾ ਹੀ ਆਪਣਾ ਕੰਮ ਕਰ ਲਈਏ ਤੇ ਇੰਨਾ ਹੀ ਬਹੁਤ ਹੁੰਦਾ ਵੈ। ਨਾਲ ਕਿੰਨਾ ਕੋਈ ਕਿਸੇ ਦਾ ਕਰ ਦਿੰਦਾ ਵੈ ਹੈ? ਉਹ ਆਪਣੀ ਜ਼ਿੰਮੇਵਾਰੀ ਚੁੱਕੇ, ਅਸੀਂ ਆਪਣੀ ਚੁੱਕੀਏ, ਬਿਹਤਰ ਹੈ ਵੈ। ਤੁਸੀਂ ਨਾ ਹੁਣ ਸਾਨੂੰ ਅੱਡ ਅੱਡ ਕਰ ਦਿਓ।
ਵੱਖ ਵੱਖ ਕਿਹੜੀ ਗੱਲੋਂ ਕਰਨਾ ਹੈ? ਜਿੱਦਾਂ ਜੋ ਚੱਲਦਾ ਪਿਆ ਨਾ, ਉਦਾਂ ਹੀ ਚੱਲੇਗਾ। ਵੱਖ ਤੇ ਨਹੀਂ ਮੈਂ ਹੋਣ ਦਿੰਦੀ ਕਿਸੇ ਨੂੰ ਤੇ ਨਾ ਹੀ ਮੈਂ ਕਰਨਾ।
ਕਿਉਂ ਕਿਉਂ ਮੰਮੀ? ਵੱਖ ਹੋਣਾ, ਆਪਣੀ ਆਪਣੀਆਂ ਜ਼ਿੰਮੇਵਾਰੀਆਂ ਚੁੱਕਾਂਗੇ। ਇਹ ਲੜਾਈਆਂ ਤੇ ਨਹੀਂ ਹੋਣਗੀਆਂ ਜਿਹੜੀਆਂ ਹੋਣਦੀਆਂ ਨੇ।
ਅੱਗੇ ਵੀ ਤਾਂ ਬਿਮਾਰ ਪੈਂਦੀ ਸੀ, ਪਰ ਉਹਨੂੰ ਆਪਣੇ ਸਾਰੇ ਫਰਜ਼ ਪਤਾ ਸੀ ਪੂਰੇ ਕਰਨੇ ਆ ਕਿ ਮੈਂ ਆਪਣੇ ਬੱਚੇ ਸਾਂਭਣੇ ਆ, ਪਰਿਵਾਰ ਹੈ, ਜੇਠ ਨੇ ਜਾਣਾ, ਉਹਨੂੰ ਰੋਟੀ ਦੇਣੀ ਹੈ। ਅੱਜ ਕੱਲ੍ਹ ਉਹਨੂੰ ਭੁੱਲੀ ਪਈ ਹੈ ਇਹ ਸਾਰੀਆਂ ਗੱਲਾਂ ਹੀ। ਅੱਜ ਕੱਲ੍ਹ ਤੋਂ ਆਪਣੇ ਹੀ ਬਸ ਹਵਾ ਪਾਣੀ 'ਚ ਤੁਰੀ ਫਿਰਦੀ ਹੈ ਕਿ ਮੈਂ ਪਤਾ ਨਹੀਂ ਕੀ ਮਹਾਰਾਣੀ ਹੋ ਗਈ ਇੱਥੋਂ ਦੀ, ਕਿ ਮੈਂ ਆਰਡਰ ਚਲਾਵਾਂਗੀ ਤੇ ਕੰਮ ਹੋ ਜਾਣਗੇ ਸਾਡੇ।
ਅੰਜੂ, ਇੰਨੀ ਨਿਆਣੀ ਤੂੰ ਵੀ ਨਹੀਂ ਹੈਗੀ। ਸੋਚ ਕੇ ਵੇਖ, ਜਿਹੜਾ ਉਹਦੇ ਤੇ ਦੁੱਖਾਂ ਦਾ ਭਾਰ ਟੁੱਟਿਆ ਨਾ, ਉਹ ਕੋਈ ਵੀ ਔਰਤ ਨਹੀਂ ਝੱਲ ਸਕਦੀ। ਪਰ ਉਹ ਫਿਰ ਵੀ ਆਪਣੇ ਬੱਚੇ ਲੈ ਕੇ ਤੁਰਦੀ ਪਈ ਆ। ਅੱਜ ਤੋਂ ਵੱਡੀ ਹੋਰ ਤੈਨੂੰ ਮੈਂ ਕਿਹੜੀ ਗੱਲ ਦੱਸਾਂ?
ਮੰਮੀ, ਤੁਸੀਂ ਇਹ ਇਮੋਸ਼ਨਲੀ ਗੱਲ ਕਰਦੇ ਪਏ ਹੋ। ਅਸੀਂ ਮੰਨਦੇ ਆ ਕਿ ਉਹਦਾ ਬੰਦਾ ਸਿਰ ਤੇ ਨਹੀਂ ਹੈਗਾ, ਫਿਰ ਉਹ ਕਿਉਂ ਨਹੀਂ ਸਾਡੇ ਨਾਲ ਮਿਲ ਕੇ ਰਹਿੰਦੀ? ਪਰਿਵਾਰ ਤਾਂ ਉਹਦੇ ਨਾਲ ਹੈਗਾ ਨਾ। ਅਸੀਂ ਵੀ ਤਾਂ ਉਹਨੂੰ ਇਸ ਘਰ 'ਚ ਹੀ ਰੱਖਿਆ, ਅਸੀਂ ਕਿਹੜਾ ਉਹਨੂੰ ਧੱਕਾ ਲਾ ਕੇ ਕਹਤਾ ਜਾ ਗਾਂਹ ਨਿਕਲ ਜਾ। ਤੁਸੀਂ ਇੱਕ ਤਰਫਾ ਫੈਸਲਾ ਕਿਉਂ ਕਰੀ ਜਾਂਦੇ ਹੋ?
ਉਹ ਤੇ ਮਿਲ ਕੇ ਰਹਿੰਦੀ ਆ, ਪਰ ਜਿਹੜੇ ਤੁਹਾਡੇ ਦੋਨਾਂ ਦੇ ਕੰਮ ਆ ਨਾ, ਉਹ ਨਹੀਂ ਮੈਨੂੰ ਲੱਗਣ ਦੇ ਮਿਲਣ ਵਾਲੇ।
ਦਾ ਜਵਾਬ ਦਿਓ। ਸਾਗਰ ਨੌਕਰੀ ਕਰਨ ਦਿਆ ਵੈ, ਇਹਨਾਂ ਤੇ ਕਿੰਨੀ ਜ਼ਿੰਮੇਵਾਰੀ ਆ ਗਈ, ਗੱਡੀਆਂ ਦੇ ਬਿਜ਼ਨਸ ਦੀ ਵੀ ਆ ਗਈ, ਖੇਤਾਂ ਦੀ ਵੀ ਆ ਗਈ। ਸਾਰੇ ਕੰਮ ਇਹ ਸਾਂਭਣ, ਘਰ ਦਾ ਮੈਂ ਸਾਂਭਾਂ, ਤੇ ਉਹ ਮਹਾਰਾਣੀ ਆਰਾਮ ਨਾਲ ਬੈਠੇ ਤੇ ਆਰਡਰ ਚਲਾਉਂਦੀ ਰਵੇ। ਵੇਖੋ ਮੰਮੀ, ਆਹ ਸਭ ਕੁਝ ਨਹੀਂ ਜੇ ਹੋਣਾ ਹੁਣ। ਇਹ ਕੰਮਾਂ ਕਾਰਾਂ ਨੂੰ ਬਸ ਲੱਗੇ ਰਹਿਣ, ਮਿਹਨਤ ਮਜ਼ਦੂਰੀ ਕਰਦੇ ਰਹਿਣ, ਹੈਨਾ? ਮੈਂ ਘਰ ਦੇ ਭਾਂਡੇ ਧੋਂਦੀ ਰਵਾਂ ਤੇ ਬਾਕੀ ਸਾਡੇ ਤੇ ਆਰਡਰ ਚਲਾਉਣ। ਨਹੀਂ ਮੰਮੀ, ਇਹ ਗੱਲ ਤੇ ਗਲਤ ਹੈਗੀ ਜੇ ਹੁਣ।
ਹਾਂ ਮੰਮੀ, ਮੈਂ ਵੀ ਵੱਖ ਹੋਣਾ ਚਾਹੁੰਦੀ ਹਾਂ।
ਵਾਹ, ਆ ਕੱਲ ਵਿਆਹੀ ਆਈ, ਇਹਦੇ ਮੂੰਹ 'ਚ ਜ਼ਬਾਨ ਨਹੀਂ ਸੀ, ਅੱਜ ਇਹਦੀ ਜ਼ਬਾਨ ਵੀ ਐਡੀ ਲੰਬੀ ਹੋ ਗਈ ਆ।
ਮੰਮੀ, ਮੈਂ ਕਿੰਨਾ ਕੁ ਚਿਰ ਚੁੱਪ ਰਵਾਂਗੀ? ਆਖਿਰਕਾਰ ਤੇ ਮੈਂ ਆਪਣੇ ਹੱਕ ਦੀ ਗੱਲ ਕਰਨੀ ਹੀ ਆ ਨਾ।